ਕਰ ਨੂੰ ਹੁਕਮ ਹੋ ਗਿਆ ਪਾਣੀ ਦੀ ਕੀਮਤ ਉਸੂਲਣ ਵਾਸਤੇ ਅਫਸੋਸ ਆ ਚੌਥੀ ਬਰੇਗੰਡ ਚਾਰ ਸਾਲਾਂ ਦੇ ਵਿੱਚ ਪਾਣੀ ਦੀ ਕੀਮਤ ਦਾ ਬਿੱਲ ਨਹੀਂ ਪਾਣੀ ਦੀ ਉਗਰਾਹੀ ਕਰੋ ਜਾਂ ਪਾਣੀ ਦੇਣਾ ਬੰਦ ਕਰੋ ਸੋ ਐਲੀਗੇਸ਼ਨ ਕੋਈ ਪਹਿਲਾ ਨਹੀਂ ਹੈਗਾ ਐਲੀਗੇਸ਼ਨ ਮੇਰਾ ਖਿਆਲ ਡੇਢ ਦਰਜਨ ਮੇਰੇ ਤੇ ਐਫ ਆਈ ਆਰ ਅੰਕ ਦੇ ਚਿੱਟਾ ਵੇਚਣ ਵਾਲਿਆਂ ਦਾ ਸਾਥੀ ਬਣਾਉਂਦੇ ਆ ਕਦੇ ਜ਼ਮੀਨ ਜਿਹਦਾ ਜ਼ਬਤੇ ਚਰਿੱਤਰ ਨੂੰ ਪੂਰੀ ਦੁਨੀਆ 'ਚ ਵਸਦਾ ਦੋਸਤੋ ਪੰਜਾਬੀ ਜਾਣਦਾ ਬੇਈਮਾਨ ਤਾਕਤਵਰ ਲੋਕਾਂ ਦੇ ਚਿਹਰੇ ਬੇਨਕਾਬ ਕਰਨੇ ਜੇ ਮੇਰਾ ਆਪਣਾ ਦਮਨ ਪਾਕ ਤੇ ਸਾਫ ਨਹੀਂ ਹੋਊਗਾ ਲੋਕ ਇਨਸਾਫ ਪਾਰਟੀ ਦੀ ਪੰਜਾਬ ਅਧਿਕਾਰ ਯਾਤਰਾ ਅੱਜ ਮਾਨਸਾ ਪਹੁੰਚ ਗਈ ਹੈ ਜਾਣਕਾਰੀ ਦੇ ਮੁਤਾਬਿਕ ਲੋਕ ਇਨਸਾਫ ਪਾਰਟੀ ਦੇ ਸਿਮਰਜੀਤ ਸਿੰਘ ਬੈਂਸ ਦੀ ਅਗਵਾਈ ਚ ਪੰਜਾਬ ਅਧਿਕਾਰ ਯਾਤਰਾ ਮਾਨਸਾ ਪਹੁੰਚਣ ਤੇ ਲੋਕਾਂ ਨੇ ਪਰਮਾ ਸਵਾਗਤ ਕੀਤਾ ਇਸ ਮੌਕੇ ਸਿਮਰਜੀਤ ਸਿੰਘ ਬੈਂਸ ਨੇ ਕਿਹਾ ਕਿ ਉਹ ਪੰਜਾਬ ਦੇ ਪਾਣੀ ਦੇ ਲਈ ਹਰ ਸੰਘਰਸ਼ ਲੜਨ ਨੂੰ ਤਿਆਰ ਨੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੀਬੀ ਵੱਲੋਂ ਉਹਨਾਂ ਤੇ ਲਗਾਏ ਗਏ ਦੋਸ਼ ਬੇਬੁਨਿਆਦ ਨੇ ਕਿਉਂਕਿ ਉਹਨਾਂ ਦੇ ਸੰਘਰਸ਼ ਨੂੰ ਤਾਰੋ-ਪੇਟ ਕਰਨ ਲਈ ਇਹ ਸਾਜ਼ਿਸ਼ ਰਚੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜਿਹੜੇ ਕਿਸਾਨਾਂ ਦੇ ਵਿਰੋਧ ਚ ਜੋ ਖੇਤੀ ਕਾਨੂੰਨ ਬਣਾਏ ਸਨ ਉਹ ਸਰਾਸਰ ਕਿਸਾਨਾਂ ਨਾਲ ਤੱਕਾ ਹੈ ਅਤੇ ਪੰਜਾਬ ਦੇ ਕਿਸਾਨਾਂ ਲਈ ਲੜਾਈ ਲੜਨਗੇ ਅਤੇ ਪੰਜਾਬ ਨੂੰ ਉਸ ਦਾ ਜੋ ਹੱਕ ਮਿਲਣਾ ਚਾਹੀਦਾ ਹੈ ਉਸ ਨੂੰ ਦੁਆਕੇ ਹੀ ਦਮ ਲੈਣਗੇ। ਪਤਨ ਅੱਜ ਤੀਸਰਾ ਤੇ ਕੱਲ ਫਾਈਨਲ 21 ਲੱਖ ਲੋਕਾਂ ਤੋਂ ਦਸਕਤ ਕਰਾਈ ਹੋਈ ਪਟੀਸ਼ਨ ਮੰਗ ਹੈਗੀ ਹੈ ਕਿ ਪੰਜਾਬ ਦਾ ਮੁਫਤ ਜਾ ਰਿਹਾ ਪਾਣੀ ਕੀਮਤ ਵਸੂਲ ਕਰੋ ਜਾਂ ਪਾਣੀ ਦੇਣਾ ਬੰਦ ਕਰੋ 16 ਨਵੰਬਰ ਇਸ ਕਰਕੇ ਕਿਉਂਕਿ 16 ਨਵੰਬਰ 2016 ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਲੋਕਨ ਸਾਹਿਬ ਪਾਰਟੀ ਦੇ ਦੋਨੇ ਬਧਾਇਕਾਂ ਨੂੰ ਬੜਾ ਤਸ਼ੱਦਦ ਸਹਿਣ ਤੋਂ ਬਾਅਦ ਇਹ ਦਿਨ ਨਸੀਬ ਹੋਇਆ ਸਿਰਫ ਸੰਮਤੀ ਦੇ ਨਾਲ ਸਰਕਾਰੀ ਮਤਾ ਪ੍ਰਵਾਨ ਹੋ ਗਿਆ ਪੰਜਾਬ ਸਰਕਾਰ ਨੂੰ ਹੁਕਮ ਹੋ ਗਿਆ ਪਾਣੀ ਦੀ ਕੀਮਤ ਵਸੂਲਣ ਵਾਸਤੇ ਅਫਸੋਸ ਆ ਚੌਥੀ ਬਰੇ ਗੰਡ ਚਾਰ ਸਾਲਾਂ ਦੇ ਵਿੱਚ ਪਾਣੀ ਦੀ ਕੀਮਤ ਦਾ ਬਿੱਲ ਨਹੀਂ ਦਿੱਲੀ ਹਿਮਾਚਲ ਪ੍ਰਦੇਸ਼ ਤੋਂ ਪਾਣੀ ਖਰੀਦਦੀ ਆ 7 ਮਹੀਨੇ ਪਹਿਲਾਂ 21 ਕਰੋੜ ਰੁਪਏ ਦਾ ਐਗਰੀਮੈਂਟ ਦਿੱਲੀ ਨੇ ਕੀਤਾ ਪਾਣੀ ਜਿਹੜਾ ਯਮਨਾ ਦੇ ਹਿੱਸੇ ਹਿਮਾਚਲ ਵਾਲਾ ਦਿੱਲੀ ਵਰਤ ਰਹੀ ਆ ਹਰਿਆਣਾ ਆਲਰੇਡੀ ਆਪਣਾ ਪਾਣੀ ਦਿੱਲੀ ਨੂੰ ਵੇਚ ਰਿਆ ਫਿਰ ਅਸੀਂ ਪੰਜਾਬ ਸੂਬੇ ਦੇ ਲੋਕ ਵੀ ਇਸੇ ਦੇਸ਼ ਦੇ ਵਾਸੀ ਹੈਗੇ ਆ ਸਾਡੇ ਵਾਸਤੇ ਸਬਦਾਂ ਤੇ ਕਾਨੂੰਨ ਵੱਖਰਾ ਨਹੀਂ ਜਾਂ ਸਾਨੂੰ ਕਿਤੇ ਕੋਲਾ ਮਾਰਬਲ ਕੋਈ ਸਾਨੂੰ ਮਿਨਰਲ ਫ੍ਰੀ ਮਿਲਿਆ ਹੋਵੇ ਕੱਚਾ ਲੋਹਾ ਫ੍ਰੀ ਮਿਲਿਆ ਹੋਵੇ ਫਿਰ ਅਸੀਂ ਆਪਣਾ ਪਾਣੀ ਜਿਹੜਾ ਸਾਡਾ ਕਨਸਟੀਟਿਊਸ਼ਨਲ ਰਾਈਟ ਆ ਜਿੱਦਾ ਖੇਤੀ ਸੁਧਾਰ ਕਾਨੂੰਨ ਬਣ ਗਏ ਉਹ ਅਧਿਕਾਰ ਸੂਬਿਆਂ ਦਾ ਸੀਗਾ ਇਹ ਖੇਤੀ ਸੁਧਾਰ ਕਾਲਾ ਕਾਨੂੰਨ ਦੂਜਾ ਕਹੜਾ ਪਹਿਲਾ ਕਹੜਾ ਦੋਸਤੋ ਹੈਗਾ ਪਾਣੀ ਲੁੱਟਣ ਦਾ ਸੋ ਇਸ ਕਰਕੇ ਜਿਹੜੀ ਇਹ ਲੰਬੀ 700 ਕਿਲੋਮੀਟਰ ਯਾਤਰਾ ਸਾਡਾ ਮਕਸਦ ਆ ਬੱਦ ਤੋਂ ਬੱਦ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਸੁਭਾ ਗਵਰਨਮੈਂਟ ਦੇ ਉੱਤੇ ਇੱਕ ਪ੍ਰੈਸ਼ਰ ਬਿਲਟ ਕਰੀਏ ਵੀ 16 ਲੱਖ ਕਰੋੜ ਰੁਪਇਆ ਕੱਲਾ ਰਾਜਸਥਾਨ ਤੋਂ ਲੈਣ ਵਾਲਾ ਪਾਣੀ ਦੀ ਉਗਰਾਈ ਕਰੋ ਜਾਂ ਪਾਣੀ ਦੇਣਾ ਬੰਦ ਕਰੋ 26 ਸਈ ਨੂੰ ਕਿਸਾਨਾਂ ਦਾ ਪ੍ਰਦਰਸ਼ਨ ਹੈ ਦਿੱਲੀ ਦੇ ਵਿੱਚ ਲੋਕਨ ਸਾਹਿਬ ਪਾਰਟੀ ਸੰਪੂਰਨ ਤੌਰ ਤੇ ਜਿਹੜਾ ਕਿਸਾਨ ਸੰਘਰਸ਼ਾ ਲਈ ਸਮਰਪਿਤ ਆ ਜਿੱਥੇ ਸਾਡੀ ਡਿਊਟੀ ਲਾਉਣਗੇ ਦਿੱਲੀ ਚੱਲਣ ਵਾਸਤੇ ਜਿੱਥੇ ਇਕੱਠ ਲਈ ਕਹਿਣਗੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਕਿਸਾਨ ਜਥੇਬੰਦੀਆਂ ਦੇ ਹਰ ਐਜੀਟੇਸ਼ਨ ਨੂੰ ਸਫਲ ਬਣਾਉਣ ਲਈ ਕੰਮ ਕਰਾਂਗੇ ਇਹਦਾ ਜਦੋਂ ਪ੍ਰਦਰਸ਼ਨ ਸ਼ੁਰੂ ਹੁੰਦਾ ਉਦੋਂ ਹੀ ਐਲੀਗੇਸ਼ਨ ਕਿਉਂ ਲੱਗਦੇ ਨੇ ਸੋ ਐਲੀਗੇਸ਼ਨ ਕੋਈ ਪਹਿਲਾ ਨਹੀਂ ਹੈਗਾ ਐਲੀਗੇਸ਼ਨ ਮੇਰਾ ਖਿਆਲ ਡੇਢ ਦਰਜਨ ਮੇਰੇ ਤੇ ਐਫ ਆਈ ਆਰਾਂ ਕਦੇ ਚਟਾ ਵੇਚਣ ਵਾਲਿਆਂ ਦਾ ਸਾਥੀ ਬਣਾਉਂਦੇ ਆ ਕਦੇ ਜ਼ਮੀਨ ਜਿਦਾਤ ਦੱਬਣ ਵਾਲਾ ਕਦੇ ਟੈਕਸ ਚੋਰ ਬਿਜਲੀ ਚੋਰ ਤੇ ਹੁਣ ਆਖਰੀ ਬ੍ਰਹਮਾਸਤਰ ਜਿਹੜਾ ਤੇ ਸਿਮਰਜੀਤ ਬੈਂਸ ਦੇ ਚਤਰੰ ਨੂੰ ਪੂਰੀ ਦੁਨੀਆ 'ਚ ਵਸਦਾ ਦੋਸਤੋ ਪੰਜਾਬੀ ਜਾਣ ਦਾ ਬੇਈਮਾਨ ਤਾਕਤਵਰ ਲੋਕਾਂ ਦੇ ਚਿਹਰੇ ਬੇਨਕਾਬ ਕਰਨੇ ਜੇ ਮੇਰਾ ਆਪਣਾ ਦਮਨ ਪਾਕ ਤੇ ਸਾਫ ਨਹੀਂ ਹੋਊਗਾ ਇਜ਼ ਇਟ ਪੋਸੀਬਲ ਸੋ ਤੁਸੀਂ ਇੱਕ ਦੋ ਦਿਨ ਰੁਕ ਜਾਓ ਸਚਾਈ ਤੁਹਾਡੇ ਸਾਹਮਣੇ ਆਜੂਗੀ ਉਦੋਂ ਯਾਤਰਾ ਤੋਰਦੇ ਆਂ ਤੇ ਉਦੋਂ ਇੱਕ ਮਾੜੀ ਟੀਮੀ ਦੇ ਕੋਲੋਂ ਦਰਖਾਸਤ ਦਵਾਈ ਜਾਂਦੀ ਆ ਸਚਾਈ ਤੁਹਾਡੇ ਸਾਹਮਣੇ ਆਊਗੀ ਸੋ ਇਹ ਲੋਕ ਸੰਸਾਦ ਪਾਰਟੀ ਦੀ ਜਿਹੜੀ ਵੜਤ ਹੈਗੀ ਆ ਲੋਕਾਂ ਦਾ ਪਿਆਰ ਆ ਸਿਮਰਜੀਤ ਸਿੰਘ ਬੈਂਸ ਲਈ ਅਸੀਸਾ ਨੇ ਉਹਨੂੰ ਰੋਕਣ ਦੀ ਕੋਈ ਜੀ ਹਰਕਤ ਹੈਗੀ ਆ ਰਾਜਨੀਤਿਕ ਗੰਦੀ ਚਾਲੇ ਤੋਂ ਬਿਨਾ ਕੁਝ ਨਹੀਂ ਹੈਗਾ ਅੱਜ ਤਾਂ ਪਾਣੀ ਦੀ ਕੀਮਤ ਦਾ ਚਾਚੜਿਆ ਹੋਇਆ ਜਿਨ੍ਹਾਂ ਲੋਕਾਂ ਨੇ ਰਸਤੇ ਦੇ ਵਿੱਚ ਸਪੋਰਟ ਕੀਤਾ ਮੈਂ ਰਿਣੀ ਆ ਅਸੀਂ ਕੱਲ ਜਦੋਂ ਬਠਿੰਡਾ ਐਂਟਰ ਕੀਤੇ ਤੇ ਤਕਰੀਬਨ 6.5-7 ਘੰਟੇ ਲੇਟ ਪਰ ਪਿੰਡਾਂ ਦੇ ਬਾਅਦ 7 ਘੰਟੇ ਦੀ ਲੇਟ ਤੋਂ ਬਾਅਦ ਵੀ 2-2 3-300 ਸੰਗਤ ਰੂਪੀ ਲੋਕੋਥੇ ਹਾਜ਼ਰ ਹੋਣ ਇਸ ਕਰਕੇ ਜਿਹੜਾ ਸਾਡਾ ਮਿਸ਼ਨ ਆ ਮੈਨੂੰ ਐਂ ਲੱਗ ਰਿਹਾ ਕਿ ਇਹ ਚੰਦ ਮਹੀਨਿਆਂ ਦੀ ਖੇਡ ਹੈਗੀ ਆ ਇਹ ਮਿਸ਼ਨ ਸਫਲ ਹੋਊਗਾ ਪੰਜਾਬ ਨੂੰ ਪਾਣੀ ਦੀ ਕੀਮਤ ਮਿਲੇਗੀ 3 ਲੱਖ ਕਰੋੜ ਦਾ ਕਰਜ਼ਾ 1 ਲੱਖ ਕਰੋੜ ਦਾ ਕਿਸਾਨੀ ਤੇ ਖੇਤ ਮਜ਼ਦੂਰ ਦਾ ਕਰਜ਼ਾ ਇਹ ਉਤਰੇਗਾ ਤੇ ਸਟੇਟ ਦੇ ਕੋਲੇ 12 ਲੱਖ ਕਰੋੜ ਰੁਪਈਆ ਸਰਪਲਸ ਹੋਏਗਾ ਰੈਵਨਿਊ ਇੰਨੀ ਸਾਨੂੰ ਕੁਦਰਤ ਨੇ ਅਮੀਰੀ ਦਿੱਤੀ ਆ ਸੋ ਜਿਹੜਾ ਤੁਸੀਂ ਰਾਜਨੀਤਿਕ ਸਵਾਲ ਕੀਤਾ ਇਹਦਾ ਜਵਾਬ ਕਿਸ ਦਿਨ ਫੇਰ ਦਿਆਂਗੇ ਅੱਜ ਜਿਹੜੀ ਯਾਤਰਾ ਹੈਗੀ ਆ ਇਹਦਾ ਚਾਕ ਕੁੱਟ-ਕੁੱਟ ਕੇ ਮਨ ਦੇ ਅੰਦਰ ਭਰਿਆ ਹੈ